ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਣ ਦੇ YouTube channel ਤੇ। ਮੈਂ ਅਨੁਰਾਧਾ। ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਮੁੱਖ ਇਤਿਹਾਸਿਕ ਕਸਬਾ ਕਲਾਨੌਰ ਦੇ ਭੀੜ-ਭਾੜ ਵਾਲੇ ਇਲਾਕੇ ਮੋਤੀ ਬਾਜ਼ਾਰ ਵਿੱਚੋਂ ਪੁਲਿਸ ਵੱਲੋਂ ਦੀਵਾਲੀ ਤੋਂ ਪਹਿਲਾਂ ਵੱਡੇ ਪੱਧਰ ਤੇ ਗੈਰ ਕਾਨੂੰਨੀ ਆਤਿਸ਼ਬਾਜ਼ੀ ਦਾ ਜ਼ਖੀਰਾ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਥਾਣਾ ਕਲਾਨੌਰ ਦੇ ਐਸਐਚਓ ਹੇਮਰਾਜ ਨੇ ਦੱਸਿਆ ਕਿ ਜਦੋਂ ਬਾਜ਼ਾਰ ਦੀ ਇੱਕ ਦੁਕਾਨ ਦੀ ਪੁਲਿਸ ਕਰਮਚਾਰੀਆਂ ਵੱਲੋਂ ਚੈਕਿੰਗ ਕੀਤੀ ਗਈ ਤਾਂ ਦੁਕਾਨ ਅੰਦਰ ਰੱਖੇ ਗਏ ਗੈਰ ਕਾਨੂੰਨੀ ਪਟਾਕਿਆਂ ਦਾ ਵੱਡਾ ਜ਼ਖੀਰਾ ਬਰਾਮਦ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦੀਵਾਲੀ ਦੇ ਮੌਕੇ ਪਟਾਕੇ ਵੇਚਣ ਲਈ ਇੱਕ ਗਰਾਊਂਡ ਨਿਰਧਾਰਿਤ ਕੀਤੀ ਗਈ ਸੀ। ਇਸ ਮੌਕੇ ਜਦੋਂ ਫੜੀ ਗਈ ਆਤਿਸ਼ਬਾਜ਼ੀ ਦੀ ਰਕਮ ਸੰਬੰਧੀ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਵੱਡੇ ਪੱਧਰ ਦਾ ਹੀ ਜ਼ਖੀਰਾ ਫੜਿਆ ਗਿਆ ਹੈ। ਇਸ ਮੌਕੇ ਤੇ ਐਸਐਚਓ ਹਿਮਰਾਜ ਨੇ ਦੱਸਿਆ ਕਿ ਪੁਲਿਸ ਥਾਣਾ ਕਲਾਨੌਰ ਵਿਖੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਇਸ ਮੌਕੇ ਉਹਨਾਂ ਕਿਹਾ ਕਿ ਉਹ ਗੈਰ ਕਾਨੂੰਨੀ ਪਟਾਕੇ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਕਿ ਕਮਲਜੀਤ ਨਾਂ ਦਾ ਵਿਅਕਤੀ, ਜਿਹਨੇ ਬਿਨਾਂ ਪਰਮਿਸ਼ਨ ਤੋਂ ਦੁਕਾਨ ਤੇ ਕੁਝ ਗੋਦਾਮ ਵਿੱਚ ਭਾਰੀ ਮਾਤਰਾ ਵਿੱਚ ਪਟਾਕੇ ਰੱਖੇ ਆ, ਜਿੱਥੇ ਅਸੀਂ ਰੇਡ ਕੀਤਾ ਹੈ ਤੇ ਰੇਡ ਤੋਂ ਸਾਨੂੰ ਕਾਫੀ ਉਹਨਾਂ ਦੇ ਪਟਾਕੇ ਛੋਟੇ ਤੇ ਵੱਡੇ ਮਿਲੇ ਆ ਤੇ ਇਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ। ਜੋ ਅੱਗੇ ਇਨਵੈਸਟੀਗੇਸ਼ਨ ਚ ਆਏਗਾ, ਉਹ ਆਪ ਨੂੰ ਬਾਅਦ ਚ ਦੱਸਿਆ ਜਾਏਗਾ।
ਸਰ, ਇਹ ਤੋਂ ਇਲਾਵਾ ਵੀ ਕੋਈ ਦੁਕਾਨ ਤੇ ਚੈਕਿੰਗ ਹੋਈ ਹੈ ਜਾਂ ਫਿਲਹਾਲ ਇਹਦੇ ਤੇ ਹੋਈ ਸੀ?
ਫਿਲਹਾਲ ਤੇ ਮੈਨੂੰ ਇਹਦੀ ਇਤਲਾਹ ਮਿਲੀ ਆ, ਅਗਰ ਹੋਰ ਵੀ ਕੋਈ ਮਿਲੀ ਤਾਂ ਉੱਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜੇ ਉਹ ਬਿਨਾਂ ਪਰਮਿਸ਼ਨ ਪਟਾਕੇ ਪਾਏ ਗਏ।
ਕਸਬਾ ਕਲਾਨੌਰ ਵਿੱਚ ਦੀਵਾਲੀ ਵਿੱਚ ਜਿਹੜੇ ਪਟਾਕੇ ਵੇਚਣ ਦੀ ਕਿਹੜੀ ਜਗ੍ਹਾ ਨਿਰਧਾਰਤ ਕੀਤੀ ਗਈ ਤੁਸੀਂ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਵੱਲੋਂ ਜਿਹੜੀ ਆ ਉਹ ਬਾਹਰ ਗਰਾਊਂਡ ਕੀਤੀ ਗਈ ਸੀ, ਪਰ ਇਹਨਾਂ ਕਿਸੇ ਨੇ ਪਰਮਿਸ਼ਨ ਨਹੀਂ ਲਈ।
ਕਿਹੜੀ ਧਾਰਾ ਲੱਗਦੀ ਹੈ?
ਧਾਰਾ ਦਾ ਮੈਂ ਤੁਹਾਨੂੰ ਬਾਅਦ ਚ ਦੱਸਦਾ, ਮੈਨੂੰ ਪਹਿਲਾਂ ਆਪਣਾ ਥੋੜਾ ਮੇਰਾ ਕੰਮ ਹੈ ਇਨਵੈਸਟੀਗੇਸ਼ਨ ਦਾ, ਉਹ ਕਰ ਲੈਣ ਦਿਓ।
ਕਲਾਨੌਰ ਤੋਂ ਮਹਿੰਦਰ ਸਿੰਘ ਆਲੀਪਾਨ ਦੀ ਰਿਪੋਰਟ, ਪੰਜਾਬੀ ਜਾਗਰਣ।